ਪਹਿਲਾਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਜੀ ਆਪਣਾ। ਤੇ ਇਹ ਜਿਹੜਾ ਪਿੰਡ ਹੈ ਜੀ, ਇਹ ਮੌੜ ਮੰਡੀ ਦੇ ਕੋਲੇ ਰਹਿੰਦਾ ਜੀ, ਕੋਲੇ ਹੈ ਪਿੰਡ, ਮੌੜ ਮੰਡੀ ਦੇ ਕੋਲੇ ਹੈ ਪਿੰਡ ਜੀ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ, ਜਿੱਥੇ ਆਪਣਾ Manjinder cloth house ਦਾ ਇਹ ਕੱਪੜੇ ਦੀ ਦੁਕਾਨ ਹੈ ਵੀਰ ਜੀ। ਤੇ ਇੱਕੋ ਛੱਤ ਥੱਲੇ ਬਾਈ ਜੀ ਆਪਾਂ ਨੂੰ ਸਾਰਾ ਕੁਝ ਮਿਲ ਜਾਂਦਾ ਹੈ। ਤੇ ਅਹ, ਮੁੱਖ ਜਿਹੜੀ ਆਪਾਂ ਵੀਡੀਓ ਅੱਜ ਪਾਉਣੇ ਆ ਤੁਹਾਨੂੰ, ਇਹ ਵੀ ਜੀ ਮੋਟਾ ਸਟੱਫ ਲੈ ਕੇ ਆਏ ਆ ਆਪਾਂ, ਸਟਾਲਾਂ ਵਾਲੇ ਸੂਟ ਹੈ। ਤੇ ਅਹ, ਜਿਹੜੀ ਸ਼ਿਮਰ ਹੈ, ਅ, ਅਲਪਾਈਨ ਤੇ ਸ਼ਿਮਰ ਹੈਗੀ, ਸ਼ਿਮਰ ਟੂ ਸ਼ਿਮਰ ਹੈ, ਆਲ ਓਵਰ ਮੈਚਿੰਗ, ਇਹ ਤੁਹਾਨੂੰ ਸਾਰੀਆਂ ਵੈਰਾਈਟੀਆਂ ਦਿਖਾਵਾਂਗੇ। ਤੇ ਬਾਈ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਵੀਡੀਓ ਨੂੰ ਦੇਖਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਆਪਾਂ ਬਾਈ ਜੀ ਪੰਜ ਚਾਰ ਦਿਨਾਂ ਬਾਅਦ ਵੀਡੀਓ ਪਾਉਣੇ ਆ, ਗੌਰ ਨਾਲ ਦੇਖਿਆ ਕਰੋ ਵੀਰ ਬਣ ਕੇ, ਕਿਉਂਕਿ ਤੁਹਾਨੂੰ ਸਾਰੀ ਸਟੱਫ ਦਾ ਪਤਾ ਲੱਗ ਸਕੇ। ਤੇ ਜੋ ਆਪਾਂ ਜਿਹੜਾ ਮਾਲ ਵੇਚਦੇ ਆ, ਜ਼ਿਆਦਾਤਰ ਆਪਣੇ ਕੋਲੇ ਏਕਾਟੈਕਸ ਅਤੇ ਸ਼ੰਕਰ ਵਰਗੀਆਂ ਵੈਰਾਈਟੀਆਂ ਰੱਖਦੇ ਆ ਆਪਾਂ, ਮਾੜਾ ਮਾਲ ਆਪਾਂ ਬਹੁਤ ਘੱਟ ਰੱਖਦੇ ਆ। ਪਹਿਲਾਂ ਆਪਾਂ ਆਹ ਪਹਿਲਾਂ ਵੀ ਬਾਈ ਜੀ ਸਟਾਲ ਆਪਾਂ ਦਿਖਾਈ ਸੀ ਤੁਹਾਨੂੰ, ਸਟਾਲ ਸੂਟ ਹੈ ਵੀਰ ਜੀ ਇਹ, ਤੁਹਾਨੂੰ ਹੁਣ ਵੀ ਦਿਖਾ ਦਿੰਦੇ ਆ। ਇਹ ਨਵਾਂ ਸਟੱਫ ਆ ਗਿਆ ਆਪਣੇ ਕੋਲ, ਫਿਰ ਆ ਗਿਆ। ਇਹ ਬਾਈ ਜੀ ਸਸਤੇ ਹੀ ਹੈ, ਕੋਈ ਬਾਹਲਾ ਮਹਿੰਗਾ ਨਹੀਂ ਹੈਗਾ, ਦੁਕਾਨਦਾਰੀ ਵਾਸਤੇ ਬਹੁਤ ਵਧੀਆ ਪੜਤਾ ਲੱਗਦਾ ਹੈ। ਤੇ ਆਹ ਕੁਆਲਿਟੀ ਚੈੱਕ ਕਰੋ, ਇਹ ਦੇਖੋ ਬਾਈ ਜੀ, ਪਹਿਲਾਂ ਕੱਪੜਾ ਬਾਈ ਜੀ ਆਲ ਓਵਰ ਪੰਜ ਮੀਟਰ ਕੱਪੜਾ ਹੈ। ਕੱਪੜੇ ਦੀ ਕੁਆਲਿਟੀ ਹੈ ਜਿਹੜੀ, ਇਹ ਬਹੁਤ ਹੀ ਵਧੀਆ ਕੁਆਲਿਟੀ ਹੈ, ਸੋਹਣੀ ਕੁਆਲਿਟੀ ਹੈ। ਜਿਹੜੇ ਹਿਸਾਬ ਨਾਲ ਇਹਦਾ ਰੇਟ ਹੈ ਬਾਈ ਜੀ, ਉਸ ਹਿਸਾਬ ਨਾਲ ਇਹ ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ, ਕੋਈ ਖਰਾਬ ਨਹੀਂ ਹੁੰਦਾ। ਇਹਦੀ ਰਿਪੀਟ ਬਹੁਤ ਹੈ ਬਾਈ ਜੀ, ਦੂਜੀ ਵਾਰ ਵਿਕ ਚੱਲਿਆ, ਪਰ ਵੀਡੀਓ ਇਹਦੀ ਅੱਜ ਪੈਂਦੀ ਹੈ, ਪਹਿਲਾਂ ਵੀਡੀਓ ਵੀ ਨਹੀਂ ਪਈ, ਵੀਡੀਓ ਇਹਦੀ ਹੁਣ ਪਾਉਣਾ ਮੈਂ। ਆਹ ਦੇਖੋ ਬਾਈ ਜੀ, ਸਟਾਲ ਹੈ ਇਹਦਾ, ਬਹੁਤ ਸੋਹਣਾ ਸਟਾਲ ਹੈ, ਦੇਖੋ ਕਿੰਨਾ ਵਧੀਆ ਕੁਆਲਿਟੀ ਦਾ ਕੱਪੜਾ ਹੈ ਜੀ। ਆਲ ਓਵਰ ਪੰਜ ਮੀਟਰ ਕੱਪੜਾ, ਕੋਈ ਖਰਾਬ ਨਹੀਂ ਹੁੰਦਾ ਬਾਈ ਜੀ। ਇਹਦੇ ਵਿੱਚ ਡਿਜ਼ਾਈਨ ਆਪਣੇ ਫਿੱਕੇ ਗੂੜੇ ਸਾਰੇ ਮਿਲਣਗੇ। ਤੇ ਇਹਦੇ ਵਿੱਚ ਪੰਜ ਮੀਟਰ ਕੱਪੜਾ ਹੈ। ਆਹ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਬਾਈ ਜੀ ਸਟਾਲ ਹੈ, ਇਹ ਵੀ ਸਟਾਲ ਸੂਟ ਹੀ ਹੈ। ਬਸ ਜਦੋਂ ਆਪਾਂ ਖੋਲ ਕੇ ਦਿਖਾਵਾਂਗੇ ਬਾਈ ਜੀ, ਟਾਈਮ ਲੱਗਦਾ। ਇਹਦੇ ਨਾਲ ਦੇ ਹੀ ਮਾਲ ਹੈ, ਇਹ ਵੀ ਇੱਕੋ ਗੱਲਬਾਤ ਹੈ। ਦੇਖੋ ਸਟਾਲ ਨਾਲ ਹੈ ਜੀ ਇਹਦੇ। ਤੇ ਆਹ ਜਿਹੜੀ ਫੋਟੋ ਦਿੱਤੀ ਹੈ, ਜਮਾ ਸੇਮ ਇਮੇਜ ਕੂ ਬਣਨਾ ਬਾਈ ਜੀ। ਬਹੁਤ ਹੀ ਵਧੀਆ ਸਟਾਲ ਸੂਟ ਹੈ, ਨਾਲ ਇਹਦੇ ਪ੍ਰਿੰਟ ਅਲੱਗ-ਅਲੱਗ ਹੈ ਬਾਈ ਜੀ, ਰੰਗ ਆਪਣੇ ਅਲੱਗ-ਅਲੱਗ ਹੈ ਬਾਈ ਜੀ ਇਹਦੇ। ਤੇ ਆਹ ਤੁਹਾਨੂੰ ਇੱਕ ਰੰਗ ਤੁਹਾਨੂੰ ਹੋਰ ਖੋਲ ਕੇ ਦਿਖਾ ਦਿੰਦੇ ਆ। ਕੁਆਲਿਟੀ ਬਹੁਤ ਵਧੀਆ, ਇੱਕ ਨੰਬਰ ਕੁਆਲਿਟੀ ਹੈ। ਜਿਹੜਾ ਸਟਾਲ ਹੈ ਬਾਈ ਜੀ ਬਹੁਤ ਸੋਹਣਾ, ਤੇ ਰੈਪਰ ਉੱਪਰ ਇਹਦਾ ਜਿਹੜਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ। ਆਹ ਦੇਖੋ, ਆਹ ਦੇਖੋ ਸਟਾਲ ਦੇਖੋ ਕਿੰਨਾ ਸੋਹਣਾ ਬਾਈ ਜੀ, ਫੁੱਲ ਸਾਈਜ਼ ਦਾ ਸਟਾਲ ਹੈ, ਵਧੀਆ ਮੋਟਾ ਨਿੱਘਾ ਸਟਾਲ ਹੈ ਬਾਈ ਜੀ, ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਇਹ। ਤੇ ਆਹ ਇਹਦੇ ਨਾਲ ਪੰਜ ਮੀਟਰ ਕੱਪੜਾ ਮਿਣ ਕੇ ਦੇਵਾਂਗੇ ਬਾਈ ਜੀ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ ਇਹ ਬਾਈ ਜੀ। ਦੁਕਾਨਦਾਰਾਂ ਵਾਸਤੇ ਵਧੀਆ ਤੋਹਫਾ ਹੈ ਬਾਈ ਜੀ ਇਹ। ਇਹਦੇ ਵਿੱਚ ਵਧੀਆ ਰੇਟ ਨਾਲ ਮਿਲਦਾ ਕੱਪੜਾ ਇਹ, ਤੇ ਵਧੀਆ ਦੋ ਰੁਪਏ ਗਾਹਾਂ ਵੀ ਬਾਈ ਜੀ ਅਗਲੇ ਨੂੰ, ਦੁਕਾਨਦਾਰ ਨੂੰ, ਰੀਸੇਲਰ ਨੂੰ, ਦੁਕਾਨਦਾਰ ਨੂੰ ਬਾਈ ਜੀ ਛੱਡਦਾ ਜਿਹੜਾ ਆਪਣਾ ਕੰਮ ਕਰਦਾ ਬਾਈ ਜੀ। ਇਹਦੇ ਵਿੱਚ ਬਾਈ ਜੀ ਰੰਗ ਬਹੁਤ ਆ ਆਪਣੇ ਕੋਲੇ, ਤੇ ਇਹਦਾ ਜਿਹੜਾ ਰੇਟ ਹੈ ਬਾਈ ਜੀ ਆਪਣਾ, ਇਹ ਪੰਜ ਸੌ ਰੁਪਿਆ ਰੇਟ ਹੈ ਇਕੱਲੇ ਇਕੱਲੇ ਸੂਟ ਦਾ। ਤੇ ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਦੇ ਵਾਸਤੇ ਬਾਈ ਜੀ ਲੈਸ ਲਾਵਾਂਗੇ। ਜਿਹੜਾ ਇਹਦਾ ਰੇਟ ਹੈ ਬਾਈ ਜੀ, ਇਹਦਾ ਰੇਟ ਪੰਜ ਸੌ ਰੁਪਿਆ ਰੇਟ ਹੈ। ਇਹਦਾ ਰੇਟ ਵੀ ਬਾਈ ਜੀ ਤੇ ਇਹਦਾ ਰੇਟ ਵੀ ਬਾਈ ਜੀ ਪੰਜ ਸੌ ਰੁਪਿਆ ਇਕੱਲੇ ਇਕੱਲੇ ਸੂਟ ਦਾ ਰੇਟ ਹੈ। ਤੇ ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੋਇਆ, ਉਹਨੂੰ ਬਾਈ ਜੀ ਆਪਾਂ ਲੈਸ ਲਾਉਣੇ ਆਪਾਂ ਆਈ ਵੀਡੀਓ 'ਚ ਹੀ ਦੱਸਦੇ ਆਪਾਂ। ਹੁਣ ਬਾਈ ਜੀ ਇੱਕ ਨਾ ਆਪਣੇ ਕੋਲੇ ਆਹ ਆਈਟਮ ਪਹਿਲਾਂ ਵੀ ਆਪਾਂ ਵੇਚੀ ਹੈ, ਹੁਣ ਫੇਰ ਫਿਰ ਆ ਗਈ। ਇਹ ਗਲਾਸ ਟੀਸੂ ਆਈਟਮ ਹੈ ਜੀ, ਪਾਰਟੀ ਵੇਅਰ ਸੂਟ ਹੈ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਬਹੁਤ ਹੀ ਸੋਹਣਾ ਤੇ ਇੱਕ ਨੰਬਰ ਕੁਆਲਿਟੀ ਦਾ। ਲਾਈਨਿੰਗ ਬਾਈ ਜੀ ਇਹਦੇ ਲੱਗੂਗੀ, ਕਿਉਂਕਿ ਇਹ ਜਿਹੜਾ ਵਰਕ ਵਰਕ ਕੀਤਾ ਬਹੁਤ ਹੀ ਸੋਹਣਾ ਕੀਤਾ ਹੋਇਆ ਵਰਕ। ਆਓ ਆਪਾਂ ਤੁਹਾਨੂੰ ਇਹ ਖੁੱਲਾ ਦਿਖਾਉਣੇ ਆ, ਇੱਧਰ ਖੁੱਲਾ ਦੇਖੋ ਬਾਈ ਜੀ ਆ ਕੇ। ਪਹਿਲਾਂ ਤਾਂ ਗੌਰ ਨਾਲ ਸੁਣ ਲਓ ਬਾਈ ਜੀ, ਆਹ ਜਿਹੜੀ ਕਢਾਈ ਕੀਤੀ ਹੈ ਬਾਹਾਂ ਦੀ ਕਢਾਈ ਹੈ ਜੀ, ਇਹ ਬਾਜੂਆਂ ਤੇ ਕਢਾਈ ਆਊਗੀ ਦੋਨਾਂ ਤੇ, ਇਹ ਤੇ ਆਹ ਦੋਨਾਂ ਬਾਜੂਆਂ ਤੇ ਕਢਾਈ ਆ ਗਈ। ਜਿਹੜਾ ਆਹ ਕਢਾਈ ਹੈ ਬਾਈ ਜੀ, ਗੌਰ ਨਾਲ ਚੈੱਕ ਕਰ ਲਓ। ਜਿਹੜੀ ਆਹ ਕਢਾਈ ਹੈਗੀ, ਆਹ ਕਢਾਈ ਦਿੱਤੀ ਆ, ਇਹ ਬਾਈ ਜੀ ਪੌਂਚਾ ਵਰਕ ਦਿੱਤਾ ਹੋਇਆ, ਕਲੀਆਂ ਨਾਲ ਦਿੱਤੀਆਂ ਬਾਈ ਜੀ। ਆਹ ਦੇਖੋ ਕਲੀਆਂ ਆਈਆਂ ਨਾਲ ਦਿੱਤੀਆਂ ਹੋਈਆਂ, ਉਵੇਂ ਜੀ ਕੋਈ ਸਿੱਧੀਆਂ, ਬਹੁਤ ਹੀ ਸੋਹਣਾ ਤੇ ਕੁਆਲਿਟੀ ਇੱਕ ਨੰਬਰ ਦਾ ਕੱਪੜਾ ਜੀ ਇਹ। ਇਹ ਦਿੱਤਾ ਬਾਈ ਜੀ ਇਹਨਾਂ ਨੇ ਪੌਂਚਾ ਪ੍ਰਿੰਟ। ਜਿਹੜਾ ਬਾਈ ਜੀ ਆਹ ਹੈਗਾ ਦੇਖੋ, ਆਹ ਫਰੰਟ ਤੇ ਦਿੱਤਾ ਹੋਇਆ, ਆਹ ਨਾਲ ਦੇਖੋ ਬਾਈ ਜੀ ਕਲੀਆਂ ਵੀ ਦਿੱਤੀਆਂ ਹੋਈਆਂ। ਇਹ ਆਹ ਦੇਖੋ ਬਾਈ ਜੀ ਕਲੀਆਂ ਦਿੱਤੀਆਂ ਨੇ, ਆਹ ਚੀਜ਼, ਆਹ ਚੀਜ਼, ਆਹ ਸਾਰੀਆਂ ਕਲੀਆਂ ਦਿੱਤੀਆਂ ਹੋਈਆਂ ਲੰਮੀਆਂ। ਇਹ ਬਾਈ ਜੀ ਬਾਜੂ ਮਤਲਬ ਫਰੰਟ ਤੇ ਦਿੱਤਾ ਇਹਦਾ ਵਰਕ। ਇਹ ਬਾਈ ਜੀ ਬਹੁਤ ਹੀ ਸੋਹਣਾ ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਇਹ ਆਹ ਇਹਦਾ ਦਿੱਤਾ ਬਾਈ ਜੀ ਦੁਪੱਟਾ। ਦੁਪੱਟਾ ਬਾਈ ਜੀ ਪੂਰਾ ਢਾਈ ਮੀਟਰ ਦਾ ਦੁਪੱਟਾ ਹੈ। ਦੁਪੱਟਾ ਦੇਖੋ ਪਹਿਲਾਂ ਕਿੱਡਾ ਸ਼ਾਨਦਾਰ ਦੁਪੱਟਾ ਦਿੱਤਾ ਨਾਲ ਇਹ। ਗੋਟਾ ਗੂਟਾ ਬਾਈ ਜੀ ਬਹੁਤ ਸ਼ੌਂਕ ਨਾਲ ਲਾਇਆ ਹੋਇਆ ਹੈ ਤੇ ਢਾਈ ਮੀਟਰ ਦਾ ਦੁਪੱਟਾ ਹੈ। ਦੁਪੱਟਾ ਇਹ ਬਾਈ ਜੀ ਬਹੁਤ ਵਧੀਆ ਸ਼ਾਨਦਾਰ ਦੁਪੱਟਾ ਹੈ। ਇਹ ਬਾਈ ਜੀ ਪੂਰਾ ਵਧੀਆ ਪਿਓਰ ਪਾਰਟੀ ਵੇਅਰ ਸੂਟ ਹੈ, ਇਹ ਇੱਕ ਨੰਬਰ ਕੁਆਲਿਟੀ ਦਾ ਸੂਟ ਹੈ। ਇੱਕ ਰੰਗ ਤੁਹਾਨੂੰ ਹੋਰ ਦਿਖਾਉਣੇ ਆ ਬਾਈ ਜੀ, ਦੂਜੇ ਤੁਹਾਨੂੰ ਉਵੇਂ ਜਿਹੀ ਦਿਖਾ ਦਿਆਂਗੇ। ਇਹ ਆ ਲਓ ਬਾਈ ਜੀ, ਜਿਹੜਾ ਦੇਖੋ ਬਾਈ ਜੀ ਆ ਆ ਇਹ ਫਰੰਟ ਆ ਗਿਆ, ਮੈਂ ਦੂਰੀ ਵਾਰ ਫੇਰ ਦੱਸ ਰਿਹਾ ਬਾਈ ਜੀ। ਆਹ ਤਾਂ ਦੇਖੋ ਫਰੰਟ ਤੇ ਆਉਂਦਾ ਜੀ ਕਢਾਈ ਇਹਦੀ ਹੈ। ਇਹ ਐਦੂ ਬਾਅਦ ਜਿਹੜੀ ਆਹ ਕਢਾਈ ਹੈ, ਆਹ ਦੇਖੋ ਜਿਹੜੀ ਆਹ ਕਢਾਈ ਦਿੱਤੀ ਹੈ ਬਾਈ ਜੀ, ਇਹ ਇਹ ਬਾਜੂਆਂ ਤੇ ਆਉਂਦੀ ਹੈ, ਬਾਹਾਂ ਤੇ ਆਉਂਦੀ ਹੈ ਬਾਈ ਜੀ, ਦੋਨੇ ਕਢਾਈਆਂ ਦੋਨੇ ਪਾਸੇ ਆਹ ਦੋਨੇ ਬਾਜੂਆਂ ਤੇ ਆਉਂਦੀ ਹੈ, ਇੱਕ ਨੰਬਰ ਕਢਾਈ ਕੀਤੀ ਹੋਈ ਹੈ। ਤੇ ਜਿਹੜਾ ਆਹ ਕਢਾਈ ਕੀਤੀ ਹੈ ਇਹ ਬਾਈ ਜੀ ਪੌਂਚਾ ਵਰਕ ਕੀਤਾ ਹੋਇਆ। ਦੇਖੋ ਨਾਲ ਬਾਈ ਜੀ ਉਵੇਂ ਕੋਈ ਲਾਈਨਾਂ ਦਿੱਤੀਆਂ ਹੋਈਆਂ, ਵਰਕ ਕੀਤਾ ਹੈ। ਤੇ ਇੱਕ ਨੰਬਰ ਕੁਆਲਿਟੀ ਦਾ ਸੂਟ ਆ ਬਾਈ ਜੀ, ਪਾਰਟੀ ਵੇਅਰ। ਪਹਿਲਾਂ ਬਾਈ ਜੀ ਆਪਾਂ ਬਹੁਤ ਵੇਚਿਆ ਸੀ, ਉਦੋਂ ਬਾਅਦ ਫਿਰ ਇਹ ਆਪਾਂ ਨੂੰ ਮਿਲਿਆ ਨਹੀਂ, ਹੁਣ ਫਿਰ ਮਿਲ ਗਿਆ ਆਪਾਂ ਨੂੰ ਇਹ। ਪਰ ਜਿਹਨੂੰ ਲੋੜ ਆ ਬਾਈ ਜੀ ਮਾੜਾ ਛੇਤੀ ਤੋਂ ਛੇਤੀ ਮਤਲਬ ਬੁੱਕ ਕਰਵਾ ਲਓ, ਚਾਹੇ ਲੈ ਲਓ, ਕਿਉਂ ਜੀ ਸੀਮਤੀ ਸਟਾਕ ਨਹੀਂ ਬਾਹਲਾ ਮਿਲਿਆ ਇਹਦਾ, ਥੋੜਾ ਹੀ ਮਿਲਿਆ। ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ। ਇਹਨੂੰ ਆਪਾਂ ਜਿਹਦਾ ਕੱਪੜਾ ਗਲਾਸ ਟਿਸ਼ੂ ਕਹਿ ਦਿੰਦੇ ਆ ਵੀਰ ਜੀ ਆਪਾਂ, ਇਹਦਾ ਨਾਮ ਆਹ ਦੇਖੋ ਬਾਹਲਾ ਜਾਣਕਾਰੀ ਬਾਈ ਜੀ ਆਪਣੇ ਕੋਲੇ ਨੰਬਰ ਦਿੱਤਾ, ਸਕਰੀਨ ਤੇ ਚੱਲ ਰਿਹਾ ਤੇ ਨੰਬਰ ਲੈ। ਆਹ ਵੇਖੋ, ਇਹਦੇ ਬਾਈ ਜੀ ਡਿਜ਼ਾਈਨ ਹੈ ਆਪਣੇ ਕੋਲੇ ਬਾਰਾਂ ਪੰਦਰਾਂ ਸੋਲਾਂ ਕ ਡਿਜ਼ਾਈਨ ਆਇਆ ਬਾਈ ਜੀ ਆਪਣੇ ਕੋਲੇ, ਤੇ ਮਾਲ ਕੋਈ ਜਿੰਨਾ ਲੋੜ ਹੈ ਕਿਸੇ ਨੂੰ ਕੋਈ ਬਾਈ ਲੈ ਸਕਦਾ ਹੈ। ਤੇ ਇਸ ਤੋਂ ਬਾਅਦ ਬਾਈ ਜੀ ਆਪਣੇ ਕੋਲੇ ਪਸ਼ਮੀਨੇ ਤੇ ਵਰਕ ਸੀ ਬਾਈ ਜੀ, ਪਹਿਲਾਂ ਵੀ ਆਪਾਂ ਬਹੁਤ ਜ਼ਿਆਦਾ ਵੇਚੀ ਜਾਂਦੇ ਆ। ਤੇ ਬਾਈ ਜੀ ਹੋਰ ਡਿਜ਼ਾਈਨ ਆ ਗਏ, ਨਵੇਂ ਤੋਂ ਨਵੇਂ ਡਿਜ਼ਾਈਨ ਆਉਂਦੇ। ਦੇਖੋ ਬਾਈ ਜੀ, ਇੱਕ ਚੈੱਕ ਕਰੋ, ਆਹ ਤਾਂ ਫਰੰਟ ਤੇ ਆਇਆ ਬਾਈ ਜੀ, ਪੰਜ ਮੀਟਰ ਕੱਪੜਾ ਹੈ ਬਾਈ ਜੀ, ਆਲ ਓਵਰ ਵਧੀਆ ਇੱਕ ਨੰਬਰ ਏਕੇ ਟੈਕਸ ਦਾ ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ। ਇਹਦੇ ਵਿੱਚ ਬਾਈ ਜੀ ਆਹ ਦੇਖੋ ਪੌਂਚਾ ਵਰਕ, ਆਹ ਪੌਂਚਾ ਵਰਕ ਕੀਤਾ ਹੋਇਆ। ਪਹਿਲਾਂ ਬਾਈ ਜੀ ਆਪਾਂ ਇਹ ਬਹੁਤ ਵੇਚਿਆ ਜ਼ਿਆਦੇ, ਜਿੰਨਾ ਕਹਿ ਦੋ ਓਨਾ ਮਾਲ ਵੇਚਿਆ ਹੋਇਆ ਹੈ। ਫਰੰਟ ਤੇ ਕਢਾਈ ਹੈ ਬਾਈ ਜੀ ਤੇ ਇੱਕ ਪੌਂਚਾ ਵਰਕ ਹੈ। ਜੇ ਬਾਈ ਜੀ ਇੱਕ ਆਪਣੇ ਕੋਲ ਹੋਰ ਵੈਰਾਈਟੀ ਹੈ, ਉਹ ਆਹ ਸੀ ਵੀਰੇ। ਇਹ ਆਹ ਦੇਖੋ, ਇੱਕ ਚੀਜ਼ ਆਹ ਸੀ ਵੀਰੇ, ਇਹ ਫਰੰਟ ਤੇ ਕਢਾਈ ਹੈ ਬਾਈ ਜੀ, ਧੁਰੋਂ ਧੁਰ ਜਮਾ। ਇਹ ਪੌਂਚਾ ਵਰਕ ਨਹੀਂ ਹੈਗਾ, ਫਰੰਟ ਤੇ ਕਢਾਈ ਹੈ। ਕਢਾਈ ਦੇਖੋ ਬਾਈ ਜੀ ਕਿੰਨੀ ਸ਼ਾਨਦਾਰ ਕੀਤੀ ਹੈ, ਕਿੰਨਾ ਸੋਹਣਾ ਕੰਮ ਕੀਤਾ ਹੋਇਆ। ਇਹ ਮਤਲਬ ਕੁੰਮ ਕੁੰਮ ਤੇ ਕਢਾਈ ਕੀਤੀ ਹੋਈ ਹੈ ਬਾਈ ਜੀ। ਏਕੇ ਟੈਕਸ ਦਾ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ, ਪਸ਼ਮੀਨੇ ਤੇ ਕਢਾਈ ਕੀਤੀ ਹੋਈ ਹੈ ਜੀ, ਤੇ ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ, ਮੋਟਾ ਜਮਾ ਨਿੱਘਾ ਬਾਈ ਜੀ ਸਿਆਲ ਚ ਪਾਉਣ ਵਾਸਤੇ। ਤੇ ਆ ਆ ਤੁਹਾਨੂੰ ਇੱਕ ਵਾਰ ਡਿਜ਼ਾਈਨ ਹੋਰ ਦਿਖਾਉਣੇ। ਤੇ ਆਹ ਡਿਜ਼ਾਈਨ ਦੇਖੋ ਬਾਈ ਜੀ, ਦੇਖੋ ਬਾਈ ਜੀ ਡਿਜ਼ਾਈਨ ਚੈੱਕ ਕਰੋ ਬਾਈ ਜੀ, ਡਿਜ਼ਾਈਨ ਦੇਖ ਕੇ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ ਵੇਚਦੇ ਆ ਆਪਾਂ, ਐ ਨਹੀਂ ਹੈਗਾ ਗੰਦ ਪਿੱਲ ਨਹੀਂ ਵੇਚਦੇ ਆਪਾਂ। ਇੱਕ ਨੰਬਰ ਏਕੇ ਟੈਕਸ ਦਾ ਜ਼ਿਆਦਾ ਬ੍ਰਾਂਡ ਆਪਾਂ ਏਕੇ ਟੈਕਸ ਦਾ ਵੇਚਦੇ ਆ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਦੇਖੋ ਬਾਈ ਜੀ। ਇੱਕ ਤੁਹਾਨੂੰ ਆਹ ਕਢਾਈ ਆਪਾਂ ਪੌਂਚਾ ਵਰਕ ਵਾਲੀ ਹੋਰ ਦਿਖਾਉਣੇ ਆ। ਆਪਣੇ ਕੋਲੇ ਬਾਈ ਜੀ ਜਿੰਨੇ ਇਹ ਸੂਟ ਹੈ ਓਨੇ ਅਲੱਗ-ਅਲੱਗ ਕਢਾਈਆਂ ਹੁੰਦੀਆਂ ਨੇ ਜੀ, ਜਿਹੇ ਜੀ ਕੋਈ ਕਿਸੇ ਨੂੰ ਪਸੰਦ ਹੈ ਉਹ ਜੀ ਲੈ ਸਕਦਾ ਹੈ। ਇਹ ਆਹ ਦੇਖੋ ਬਾਈ ਜੀ, ਇਹਦੀ ਇਕੱਲੀ ਬਾਜੂ ਤੇ ਮਤਲਬ ਮੂਹਰੇ ਦੀ ਕਢਾਈ ਹੈ ਫਰੰਟ ਤੇ। ਤੇ ਇਹ ਆਹ ਦੇਖੋ ਪੌਂਚਾ, ਚਾਹੇ ਤਾਂ ਇਹਨੂੰ ਪੌਂਚਾ ਪ੍ਰਿੰਟ ਲਾ ਦਿਓ ਬਾਈ ਜੀ, ਚਾਹੇ ਇਹਨੂੰ ਬਾਜੂ ਤੇ ਲਾ ਦਿਓ, ਬਾਹਾਂ ਤੇ ਲਾ ਦਿਓ, ਜਿੱਥੇ ਮਰਜ਼ੀ ਲਾ ਦਿਓ ਬਾਈ ਜੀ, ਉੱਥੇ ਲੱਗ ਜੂ। ਕੁਆਲਿਟੀ ਬਹੁਤ ਅੱਛੀ ਹੈ। ਆਹ ਦੇਖੋ ਬਾਈ ਜੀ, ਇਹਦੇ ਇਹਦੇ ਡਿਜ਼ਾਈਨ ਦੇਖੋ, ਡਿਜ਼ਾਈਨ ਬਹੁਤ ਜ਼ਿਆਦਾ ਹੈ ਬਾਈ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਕੱਲਾ ਕੱਲਾ ਤਾਂ ਆਪਾਂ ਦਿਖਾ ਨਹੀਂ ਸਕਦੇ ਬਾਈ ਜੀ। ਭਾਵੇਂ ਸੌ ਸੂਟ ਲੈ ਲਓ, ਭਾਵੇਂ ਦੋ ਸੌ ਸੂਟ ਲੈ ਲਓ, ਜਿੰਨਾ ਤੁਹਾਡੀ ਸਲਾਹ ਓਨਾ ਸੂਟ ਵਾਲਾ ਲੈ ਸਕਦਾ ਬਾਈ ਜੀ, ਓਨਾ ਆਪਣੇ ਕੋਲੇ ਮਾਲ ਤਿਆਰ ਮਿਲੂ ਬਾਈ ਜੀ। ਇਹਦਾ ਰੇਟ ਬਾਈ ਜੀ ਆਪਣੇ ਕੋਲੇ ਗਿਆਰਾਂ ਸੌ ਰੁਪਈਆ ਤੇ ਬਾਰਾਂ ਸੌ ਰੁਪਈਆ ਰੇਟ ਹੈ ਬਾਈ ਜੀ। ਜਿਹੜਾ ਇਹ ਚੀਜ਼ ਹੈ ਗਿਆਰਾਂ ਸੌ ਰੁਪਈਆ ਰੇਟ ਹੈ ਬਾਈ ਜੀ, ਜਿਹੜਾ ਫੁੱਲ ਕਢਾਈ ਹੈ ਸਾਰੀ ਇਹਦੀ ਜਿਹੜਾ ਬਾਰਾਂ ਸੌ ਰੁਪਈਆ ਰੇਟ ਹੈ।
ਤੇ ਬਾਹਲੀ ਜਾਣਕਾਰੀ ਬਾਈ ਜੀ ਸਕਰੀਨ ਤੇ ਨੰਬਰ ਆਪਣਾ ਚੱਲੀ ਜਾਂਦਾ ਹੈ। ਜੇ ਕਿਸੇ ਨੂੰ ਕੋਈ ਨਾ ਸਮਝ ਆਵੇ, ਮਤਲਬ ਰੇਟ ਦੀ ਜਾਂ ਚੀਜ਼ ਦੀ, ਬਾਈ ਜੀ ਫੋਨ ਲਾਉਣ ਤੇ ਜਮਾਂ ਨੀ ਝਿਜਕਣਾ, ਜਦੋਂ ਮਰਜ਼ੀ ਫੋਨ ਲਾ ਕੇ ਆਪਦਾ ਕਨਫਰਮ ਕਰ ਸਕਦੇ ਹੋ। ਉਸੇ ਵਕਤ ਅਸੀਂ ਫੋਨ ਚੱਕਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਾਹਕ ਦੀ ਆਪਾਂ ਗੱਲ ਸੁਣਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਹੁਣ ਉਸ ਤੋਂ ਬਾਅਦ ਬਾਈ ਜੀ ਆਪਾਂ ਦੇਖਦੇ ਹਾਂ, ਦਿਖਾਉਣੇ ਹਾਂ ਤੁਹਾਨੂੰ ਸ਼ਿਮਰ ਟੂ ਸ਼ਿਮਰ ਹੈ ਵੀਰੇ, ਅਲਪਾਈਨ ਤੇ ਸ਼ਿਮਰ ਟੂ ਸ਼ਿਮਰ ਹੈ। ਪਹਿਲਾਂ ਵੀ ਇਹ ਮਾਲ ਬਹੁਤ ਵੇਚੇ ਆਪਾਂ ਤੇ ਬਾਈ ਜੀ ਦੀ ਰਿਪੀਟ ਬਹੁਤ ਹੈ। ਫਿਰ ਹੋਰ ਮਾਲ ਆ ਗਿਆ ਨਵਾਂ, ਆ ਚੈੱਕ ਕਰੋ। ਏਕੇ ਟੈਕਸ ਦਾ ਮਾਲ ਆ ਬਾਈ ਜੀ, ਸ਼ਿਮਰ ਕੱਪੜਾ ਹੈ, ਅਲਪਾਈਨ ਤੇ ਸ਼ਿਮਰ ਹੈ ਜੀ। ਬਹੁਤ ਸੋਹਣਾ ਸਟੱਫ ਹੈ ਜੀ ਇਹ। ਇਹ ਨਾ ਖਰਾਬ ਹੁੰਦਾ ਜੀ ਇਹ, ਜਦੋਂ ਮਰਜ਼ੀ ਸਮਾਓ, ਜਦੋਂ ਮਰਜ਼ੀ ਪਾਓ, ਕੋਈ ਇਹਦਾ ਰੰਗ ਨਹੀਂ ਲਹਿੰਦਾ, ਕੋਈ ਇਹ ਖਰਾਬ ਨਹੀਂ ਹੁੰਦਾ, ਜਦੋਂ ਮਰਜ਼ੀ ਇਹ ਪਾਓ। ਆਹ ਦੇਖੋ ਵੀਰੇ, ਕੁਆਲਿਟੀ ਬਹੁਤ ਅੱਛੀ ਕੁਆਲਿਟੀ ਹੈ ਵੀਰੇ ਇਹ, ਉਹ ਨਹੀਂ ਹੈਗਾ ਖਰਾਬ ਹੋਣ ਵਾਲਾ ਕੰਮ ਨਹੀਂ ਹੈਗਾ। ਏਕੇ ਟੈਕਸ ਦਾ ਕੱਪੜਾ ਇਹ। ਆਹ ਦੇਖੋ ਬਾਈ, ਇਹ ਆਲ ਓਵਰ ਹੈ ਵੀਰੇ, ਆਲ ਓਵਰ ਦਿਖਾ ਰਿਹਾ ਤੁਹਾਨੂੰ ਮੈਂ, ਸ਼ਿਮਰ ਦਾ। ਆਹ ਦੇਖੋ ਬਾਈ, ਆਲ ਓਵਰ ਕੱਪੜਾ ਇਹ। ਇੱਕ ਡਿਜ਼ਾਈਨ ਤੁਹਾਨੂੰ ਆਲ ਓਵਰ ਹੋਰ ਦਿਖਾਉਣਾ ਬਾਈ ਜੀ, ਸ਼ੰਕਰ ਦਾ ਬ੍ਰਾਂਡ ਹੈ, ਬਹੁਤ ਸੋਹਣਾ ਸਟੱਫ ਹੈ, ਇਹ ਵੀ ਤੁਹਾਨੂੰ ਦਿਖਾਉਣਾ ਬਾਈ ਜੀ ਖੋਲ੍ਹ ਕੇ ਮੈਂ। ਇਹ ਆਹ ਦੇਖੋ ਬਾਈ, ਬਾਈ ਜਿਹੜਾ ਸ਼ੰਕਰ ਦਾ ਤੇ ਏਕੇ ਟੈਕਸ ਦਾ ਕੱਪੜਾ ਬਾਈ ਜੀ, ਕੱਪੜਾ ਜਮਾ ਮਲਿਆਈ ਵਰਗਾ ਕੱਪੜਾ, ਉਹ ਨਹੀਂ ਹੈਗਾ ਵੀ ਇਹ। ਆਹ ਦੇਖੋ ਬਾਈ ਜੀ, ਗੌਰ ਨਾਲ ਚੈੱਕ ਕਰਿਆ ਕਰੋ ਕੁਆਲਿਟੀ, ਕਿੰਨੀ ਸੋਹਣੀ ਕੁਆਲਿਟੀ ਹੈ। ਸ਼ਿਮਰ ਕੱਪੜਾ ਬਾਈ ਜੀ, ਦੇਖੋ ਸ਼ਿਮਰ ਦਾ ਕੱਪੜਾ ਹੈ, ਇੱਕ ਨੰਬਰ ਇੱਕ ਨੰਬਰ ਕੁਆਲਿਟੀ ਹੈ, ਇੱਕ ਨੰਬਰ ਵਧੀਆ ਕੱਪੜਾ ਬਾਈ ਜੀ। ਆਹ ਇਹ ਡਿਜ਼ਾਈਨ ਆ ਬਾਈ, ਡਿਜ਼ਾਈਨ ਚੈੱਕ ਕਰ ਲਓ। ਡਿਜ਼ਾਈਨ ਆਪਣੇ ਕੋਲੇ ਹੋਰ ਵੀ ਬਹੁਤ ਪਿਆ ਬਾਈ ਜੀ, ਇੱਥੇ ਰੱਖਣ ਨੂੰ ਜਗ੍ਹਾ ਨਹੀਂ ਰਹਿੰਦੀ ਤਾਂ ਨਹੀਂ ਅਸੀਂ ਲਾਉਂਦੇ, ਤੇ ਡਿਜ਼ਾਈਨ ਬਹੁਤ ਪਿਆ ਆਪਣੇ ਕੋਲੇ। ਇਹ ਤਾਂ ਹੋ ਗਿਆ ਬਾਈ ਜੀ ਆਲ ਓਵਰ। ਹੁਣ ਤੁਹਾਨੂੰ ਦਿਖਾਉਣੇ ਆ ਬਾਈ ਜੀ ਮੈਚਿੰਗ। ਰੇਟ ਬਾਈ ਜੀ ਦਾ ਇੱਕੋ ਹੀ ਹੈ, ਆਲ ਓਵਰ ਲੈ ਲਓ ਭਾਵੇਂ ਮੈਚਿੰਗ ਲੈ ਲਓ। ਚੈੱਕ ਕਰੋ ਬਾਈ ਜੀ, ਕਾਲੇ ਰੰਗ ਦਾ ਡਿਜ਼ਾਈਨ ਦਿੱਤਾ ਤੁਹਾਨੂੰ ਮੈਂ, ਤੇ ਇਹਦੇ ਵਿੱਚ ਜਿਹੜੀ ਕੀਤਾ ਡਿਜ਼ਾਈਨ ਦਾ ਪ੍ਰਿੰਟ ਹੈ ਬਾਈ ਜੀ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਜਿਹੜੀ ਬਾਟਮ ਆ ਬਾਈ ਜੀ, ਬਾਟਮ ਤੇ ਵੀ ਦੇਖੋ ਪ੍ਰਿੰਟ ਹੈ ਜੀ, ਪਲੇਨ ਨਹੀਂ ਹੈਗੀ ਬਾਟਮ। ਬਾਟਮ ਤੇ ਵੀ ਨਾ ਥੋੜੀ ਥੋੜੀ ਲਾ ਕੇ ਬਿੰਦੀਆਂ ਜੀਆਂ, ਬਹੁਤ ਸੋਹਣਾ ਪ੍ਰਿੰਟ ਬਣਾਇਆ ਹੋਇਆ ਹੈ। ਇਹ ਬਾਈ ਜੀ ਸ਼ਿਮਰ ਟੂ ਸ਼ਿਮਰ ਹੈ ਬਾਈ ਜੀ, ਦੋਨੇ ਸ਼ਿਮਰ ਹੈ, ਇਹ ਵੀ ਸ਼ਿਮਰ ਹੈ ਬਾਈ ਜੀ, ਇਹ ਵੀ ਸ਼ਿਮਰ ਹੈ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ ਏਕੇ ਟੈਕਸ ਦਾ। ਇਹ ਮੈਚਿੰਗ ਦਾ ਬ੍ਰਾਂਡ ਹੈ ਬਾਈ ਜੀ, ਚੈੱਕ ਕਰ ਲਓ, ਸ਼ਿਮਰ ਹੈ ਬਾਈ ਜੀ ਇਹ। ਇੱਕ ਤੁਹਾਨੂੰ ਆਹ ਦਿਖਾਉਣਾ ਬਾਈ ਜੀ, ਮਾਸਟਰਡ ਕਲਰ ਜਿਹਾ, ਬਹੁਤ ਸੋਹਣਾ ਕਲਰ ਹੈ ਇਹ ਵੀ। ਇਹ ਆਹ ਚੈੱਕ ਕਰੋ, ਸ਼ਿਮਰ ਟੂ ਸ਼ਿਮਰ ਆ ਬਾਈ ਜੀ ਇਹ ਵੀ। ਇਹ ਚੈੱਕ ਕਰੋ, ਇਹ ਆ ਦੇਖੋ ਏਕੇ ਟੈਕਸ ਦਾ ਕੱਪੜਾ ਬਾਈ ਜੀ, ਬਹੁਤ ਹੀ ਸੋਹਣਾ ਕੱਪੜਾ ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਜੀ।
ਸ਼ਿਮਰ ਟੂ ਸ਼ਿਮਰ ਹੈ ਬਾਈ ਜੀ ਇਹ, ਤੇ ਅਲਪਾਈਨ ਤੇ ਕੱਪੜਾ ਦਿੱਤਾ ਹੈ, ਬਹੁਤ ਹੀ ਸੋਹਣਾ ਕੁਆਲਿਟੀ ਹੈ। ਇਹ ਆਹ ਦੇਖੋ, ਡਿਜ਼ਾਈਨ ਦੇਖ ਕੇ ਬਾਈ ਜੀ ਖੁਸ਼ ਹੁੰਦਾ ਰੂਹ, ਮਨ ਖੁਸ਼ ਹੋ ਜਾਂਦਾ ਵੀ ਹਾਂ ਠੀਕ ਹੈ, ਡਿਜ਼ਾਈਨ ਹੈਗੇ ਆ ਬਾਈ ਜੀ। ਡਿਜ਼ਾਈਨ ਆਪਣੇ ਕੋਲ ਜਿੰਨੇ ਕੋਈ ਸਲਾਹ ਉਨੇ ਲੈ ਸਕਦਾ। ਡਿਜ਼ਾਈਨ ਬਹੁਤ ਜ਼ਿਆਦਾ ਡਿਜ਼ਾਈਨ ਆ ਬਾਈ ਆਪਣੇ ਕੋਲੇ, ਕੋਈ ਇੱਕ ਨਹੀਂ, ਕੋਈ ਦੋ ਨਹੀਂ, ਭਾਵੇਂ ਸੌ ਡਿਜ਼ਾਈਨ ਲੈ ਲਓ ਬਾਈ ਜੀ, ਸੌ ਡਿਜ਼ਾਈਨ ਵੀ ਤਿਆਰ ਮਿਲ ਜੂ ਬਾਈ ਜੀ। ਚੈੱਕ ਕਰੋ, ਇਹਦੇ ਚ ਸੈਲਫ ਪ੍ਰਿੰਟ ਹੈ ਵੀਰੇ, ਸ਼ਿਮਰ ਟੂ ਸ਼ਿਮਰ ਹੈ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ। ਦੇਖੋ ਬਾਈ ਜੀ, ਗੌਰ ਨਾਲ ਦੇਖੋ। ਇਹਦਾ ਰੇਟ ਬਾਈ ਜੀ ਸਾਢੇ ਅੱਠ ਸੌ ਰੁਪਿਆ ਰੇਟ ਲਾਵਾਂਗੇ, ਭਾਵੇਂ ਮੈਚਿੰਗ ਲੈ ਲਓ, ਭਾਵੇਂ ਆਲ ਓਵਰ ਲੈ ਲਓ, ਇੱਕੋ ਰੇਟ ਹੈ ਬਾਈ ਜੀ ਸਿਮਰ ਟੂ ਸਿਮਰ ਦਾ। ਤੇ ਜੇ ਪਲੇਨ ਲੈਣਾ ਸਿਮਰ ਤੋਂ ਬਿਨਾ ਬਾਈ ਜੀ, ਉਹਦੇ ਵਿੱਚ ਪੰਜਾਹ ਰੁਪਏ ਦਾ ਫਰਕ ਪੈਂਦਾ, ਉਹ ਪਾਵਾਂਗੇ। ਆਹ ਦੇਖੋ ਬਾਈ ਜੀ, ਰੰਗ ਚੈੱਕ ਕਰ ਲਓ, ਦੇਖੋ ਕਿੰਨੇ ਸੋਹਣੇ ਰੰਗ ਆ ਬਾਈ ਜੀ, ਕੱਲਾ ਕੱਲਾ ਰੰਗ ਚੈੱਕ ਕਰ ਲਓ। ਤੇ ਇੱਕ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ ਵੀਡੀਓ ਨੂੰ, ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਵੀ ਕਿਹੋ ਜੀ ਕੁਆਲਿਟੀ ਹੈ, ਕੀ ਗੱਲਬਾਤ ਹੈ। ਇੱਕ ਆਪਾਂ ਅਲਪਾਈਨ ਲਿਆਂਦੀ ਆ ਬਾਈ ਜੀ, ਦੇਖੋ ਆਹ ਦੇਖੋ, ਸ਼ੰਕਰ ਦਾ ਮਾਲ ਹੈ ਤੇ ਏਕੇ ਟੈਕਸ ਦਾ ਮਾਲ ਵੀ ਹੈਗਾ, ਦਿਖਾਇਓ ਮਾੜਾ ਨਵਾਰੀਆਂ 'ਚ। ਆਹ ਦੇਖੋ ਬਾਈ ਜੀ, ਕੱਲੀ ਆਪਣੇ ਕੋਲੇ ਅਲਪਾਈਨ ਹੈ। ਆਹ ਦੇਖੋ ਨਮਾਰੀਆਂ 'ਚ ਲੱਗੀ ਹੋਈ ਹੈ, ਅਲਪਾਈਨ ਕੋਟਰੇਜ ਹੈ, ਇਟਾਲੀਅਨ ਵੂਲ ਹੈ ਬਾਈ ਜੀ। ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਰੱਖਦੇ ਆਪਾਂ, ਇੱਕ ਨੰਬਰ ਕੱਪੜਾ ਹੈ। ਇਹ ਚੈੱਕ ਕਰੋ, ਦੇਖੋ ਬਾਈ, ਚੈੱਕ ਕਰਕੇ ਦੇਖੋ। ਆਹ ਦੇਖੋ ਬਾਈ ਜੀ, ਅਲਪਾਈਨ ਨਾ ਸ਼ੰਕਰ ਦਾ ਬ੍ਰਾਂਡ ਆ ਬਾਈ ਜੀ। ਦੇਖੋ ਅਲਪਾਈਨ ਤਾਂ ਬਾਈ ਜੀ ਸਾਰੀ ਵੇਚੀ ਜਾਂਦਾ, ਵੀਡੀਓ ਵੀ ਤੁਸੀਂ ਬਹੁਤ ਦੇਖਦੇ ਹੋਵੋਗੇ ਬਾਈ ਜੀ। ਚੈੱਕ ਕਰੋ ਸਮਾਰ ਕੇ, ਸ਼ੰਕਰ ਦਾ ਮਾਲ ਹੈ ਜੀ, ਰੂਹ ਖੁਸ਼ ਹੁੰਦੀ ਹੈ ਦੇਖ ਕੇ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਜੀ ਅਲਪਾਈਨ, ਵਧੀਆ ਮੋਟਾ ਕੱਪੜਾ। ਆਹ ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ, ਕਿੰਨੇ ਸੋਹਣੇ ਡਿਜ਼ਾਈਨ ਹੈ। ਦੇਖੋ, ਆਹ ਦੇਖੋ ਬਾਈ ਜੀ, ਆਹ ਦੇਖੋ ਬਾਈ ਜੀ, ਕੁਆਲਿਟੀ ਦੇਖੋ ਕਿੰਨੀ ਸੋਹਣੀ ਕੁਆਲਿਟੀ ਹੈ ਬਾਈ ਜੀ। ਇੱਕ ਬਾਈ ਜੀ ਆਪਣੇ ਕੋਲੇ ਮੈਚਿੰਗ ਆਈ ਹੈ, ਅਲਪਾਈਨ ਦੇ ਵਿੱਚ ਹੀ ਮੈਚਿੰਗ ਆ ਬਾਈ ਜੀ। ਇਹ ਵੀ ਤੁਹਾਨੂੰ ਪਹਿਲਾਂ ਵੀ ਦਿਖਾਈ ਆ, ਹੁਣ ਫਿਰ ਫਿਰ ਦਿਖਾਈਏ ਬਾਈ ਜੀ। ਦੇਖੋ ਚੈੱਕ ਚ ਮਾਲ ਹੈ, ਬਹੁਤ ਹੀ ਸੋਹਣਾ, ਇੰਨੀ ਰਿਪੀਟ ਹੈ ਬਾਈ ਜੀ ਇਹਦੀ ਜਿੰਨੀ ਤੁਸੀਂ ਕਹਿ ਦੋ, ਮਾਲ ਬਾਈ ਜੀ ਪੂਰਾ ਨਹੀਂ ਹੁੰਦਾ। ਆਹ ਦੇਖੋ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਰੇਟ ਛੇ ਸੌ ਰੁਪਿਆ ਰੇਟ ਹੈ ਇਹਦਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਦੇਖੋ ਬਾਈ ਜੀ, ਕੁਆਲਿਟੀ ਦੇਖੋ ਬਾਈ ਜੀ। ਬਾਰ-ਬਾਰ ਤੁਹਾਨੂੰ ਬੇਨਤੀ ਇਹੀ ਕਰਦਾ, ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। ਤੇ ਬਾਈ ਜੀ ਇੱਕ ਕੱਪੜਾ ਕੁਆਲਿਟੀ ਦਾ ਰੱਖਦੇ ਆ ਬਾਈ ਜੀ ਵਧੀਆ, ਸ਼ੰਕਰ ਦਾ, ਏਕੇ ਟੈਕਸ ਦਾ, ਵਧੀਆ ਕੁਆਲਿਟੀ ਦੇ ਕੱਪੜੇ, ਸਟਾਲ ਸੂਟ ਬਾਈ ਜੀ ਬਹੁਤ ਸਸਤੇ ਤੋਂ ਸਸਤੇ ਤੇ ਮਹਿੰਗੇ ਤੋਂ ਮਹਿੰਗੇ ਹੀ ਮਿਲਦੇ ਆ ਆਪਣੇ ਕੋਲੇ। ਤੇ ਬਾਈ ਜੀ ਸੌਲ, ਲੋਈਆਂ ਤੇ ਮਾਫਲਰ ਵਗੈਰਾ ਬਾਈ ਜੀ ਸਾਰਾ ਆਪਾਂ ਸਮਾਨ ਤੁਹਾਨੂੰ ਇੱਕੋ ਛੱਤ ਥੱਲੇ ਮਿਲਦਾ ਬਾਈ ਜੀ। ਇੱਕ ਵਾਰੀ ਜ਼ਰੂਰ ਆ ਕੇ ਚੈੱਕ ਕਰੋ ਵੀ ਕੀ ਮਾਲ ਰੱਖਦੇ ਆ ਅਸੀਂ, ਕੀ ਕੁਆਲਿਟੀ ਰੱਖਦੇ ਆ, ਕੀ ਸਾਡਾ ਆਪਣਾ ਰੇਟ ਹੁੰਦਾ। ਜੇ ਕੋਈ ਕਿਸੇ ਨੂੰ ਨਹੀਂ ਸਮਝ ਆਉਂਦੀ ਬਾਈ ਜੀ, ਫੋਨ ਚੱਲ ਰਿਹਾ ਆਪਣਾ ਸਕਰੀਨ ਤੇ, ਨੰਬਰ ਮਾਰ ਲਿਆ ਕਰੋ। ਤੇ ਗਲਤੀ ਫਲਤੀ ਹੋ ਗਈ ਮਾਫ ਕਰਨਾ। ਇੱਕ ਦੋ ਦਿਨ ਤੱਕ ਫਿਰ ਫਿਰ ਤੁਹਾਨੂੰ ਵੀਡੀਓ ਪਾ ਕੇ ਤੁਹਾਨੂੰ ਕੋਈ ਨਵਾਂ ਸਟੱਫ ਦਿਖਾਵਾਂਗੇ, ਨਵਾਂ ਕੁਆਲਿਟੀ ਦਿਖਾਵਾਂਗੇ। ਉਦੋਂ ਤੱਕ ਬਾਈ ਜੀ ਮਾਫੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।